ਇਹ ਜੀ ਜੋ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਹੋ ਰਹੀਆਂ ਨੇ, ਜੋ ਕਿ ਇਲੈਕਸ਼ਨ ਕਮਿਸ਼ਨ ਪੰਜਾਬ ਵੱਲੋਂ 14 ਦਸੰਬਰ ਨੂੰ ਅਨਾਉਂਸ ਕੀਤੀਆਂ ਗਈਆਂ ਨੇ। ਸੋ ਮੁੱਲਾਪੁਰ ਜੋ ਜੀਟੀਬੀ ਕਾਲਜ ਸਾਡੇ ਨੋਮੀਨੇਸ਼ਨ ਸੈਂਟਰ ਮੁੱਲਾਪੁਰ ਬਲਾਕ ਦਾ ਬਣਿਆ ਵਾ, ਉੱਥੇ ਸਾਡੇ ਵੱਲੋਂ ਫੋਰਸ ਤੈਨਾਤ ਆ ਤੇ 1 ਤੋਂ 4 ਤੱਕ ਬਿਲਕੁਲ peaceful, free and fair nominations ਭਰੇ ਗਏ ਨੇ। ਅੱਜ ਅਸੀਂ ਇੱਕ ਫਲੈਗ ਮਾਰਚ, ਰੋਡ ਮਾਰਚ ਵੀ ਕੱਢਿਆ ਵਾ, ਜਿਸ ਵਿੱਚ ਅਸੀਂ ਮਾੜੇ ਕ੍ਰਿਮੀਨਲ ਐਲੀਮੈਂਟਸ ਨੂੰ ਵਾਰਨਿੰਗ ਦਿੱਤੀ ਹੈ ਕਿ ਅਗਰ ਉਹ ਕਿਸੇ ਵੀ ਤਰੀਕੇ ਨਾਲ ਕੋਈ ਕੋਡ ਆਫ ਕੰਡਕਟ the violation ਕਰਦੇ ਨੇ, ਕੋਈ ਕ੍ਰਾਈਮ ਕਰਦੇ ਨੇ, ਕੋਈ ਇਹੋ ਜਿਹੀ ਹਰਕਤ ਕਰਦੇ ਨੇ, ਤਾਂ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ। ਜੋ ਕੋਡ ਆਫ ਕੰਡਕਟ ਦੇ ਤਹਿਤ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ, ਜਿਸ ਵਿੱਚ ਕਿ ਅਸਲਾ ਜਮ੍ਹਾਂ ਕਰਾਉਣਾ, ਕਾਫੀ ਅਸਲਾ 60-70% ਤਾਂ ਜਮ੍ਹਾਂ ਹੋ ਚੁੱਕਾ ਹੈ ਜੀ, ਜੋ ਜਿਨ੍ਹਾਂ ਦਾ ਰਹਿੰਦਾ ਉਹ ਵੀ ਜਲਦ ਤੋਂ ਜਲਦ ਜਮ੍ਹਾਂ ਕਰਾਉਣ। ਬਿਲਕੁਲ ਜੀ, ਇੱਕ ਕੱਲ੍ਹ ਅਸੀਂ ਪਰਚਾ ਦਰਜ ਕੀਤਾ ਜਿਹਦੇ ਵਿੱਚ ਕਰੀਬ 14 ਦੇ ਕਰੀਬ ਪੇਟੀਆਂ ਦਾਰੂ ਮਿਲੀ ਹੈ ਸਾਨੂੰ ਜੋਧਾ ਪਿੰਡ ਦੇ ਵਿੱਚ। ਸੋ ਉਸ ਵਿੱਚ ਅਸੀਂ ਜੋ ਜਿਸ ਦੇ ਘਰੋਂ ਇਹ ਮਿਲੀ ਸੀ, ਭਿੰਦਰ ਨਾਮ ਦਾ ਵਿਅਕਤੀ, ਉਸ ਦੇ ਖਿਲਾਫ ਅਸੀਂ ਐਕਸਾਈਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਆਪਣਾ, ਜਾਂ ਫਿਰ ਕੰਟਰੋਲ ਰੂਮ ਤੇ ਇਨਫੋਰਮ ਕਰ ਸਕਦੇ ਹਾਂ, ਜਾਂ ਹਰ ਬਲਾਕ ਦੇ ਵਿੱਚ ਇੱਕ ਕੰਪਲੇਂਟ ਸੈੱਲ ਬਣਾਇਆ ਗਿਆ ਵਾ, ਜਿਸ ਦੇ ਵਿੱਚ ਐਸਡੀਓ ਲੈਵਲ ਦੇ ਅਫਸਰ ਤੈਨਾਤ ਨੇ। ਤੁਸੀਂ ਉਹਨਾਂ ਨੂੰ ਈਮੇਲ ਜਾਂ ਦਰਖਾਸਤ ਵੀ ਦੇ ਸਕਦੇ ਹੋ, ਤਾਂ ਅਸੀਂ ਤੁਰੰਤ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ ਤਾਂ ਕਿ ਇਹ ਇਲੈਕਸ਼ਨਸ ਬਿਲਕੁਲ ਪੀਸਫੁਲ ਨੇਪਰੇ ਚੜ੍ਹ ਸਕਣ।
ਸਤਿ ਸ਼੍ਰੀ ਅਕਾਲ ਸਰ। ਸਰ, ਜੋ ਇਲੈਕਸ਼ਨ ਦੇ ਦਿਨ ਆ ਗਏ ਆ, 2 ਦਿਨ ਰਹਿ ਗਏ ਆ, ਉਹਦੇ ਲਈ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਤਿਆਰੀਆਂ ਕੀਤੀਆਂ ਗਈਆਂ?
ਇਹ ਜੀ ਜੋ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਹੋ ਰਹੀਆਂ ਨੇ, ਜੋ ਕਿ ਇਲੈਕਸ਼ਨ ਕਮਿਸ਼ਨ ਪੰਜਾਬ ਵੱਲੋਂ 14 ਦਸੰਬਰ ਨੂੰ ਅਨਾਉਂਸ ਕੀਤੀਆਂ ਗਈਆਂ ਨੇ, ਉਸ ਦੇ ਮੱਦੇਨਜ਼ਰ ਜਿਵੇਂ ਕਿ 1 ਦਸੰਬਰ ਤੋਂ ਲੈ ਕੇ ਮਾਡਲ ਕੋਡ ਆਫ ਕੰਡਕਟ ਲਗਾਇਆ ਗਿਆ ਵਾ। ਸੋ ਅਸੀਂ 1 ਦਸੰਬਰ ਤੋਂ ਹੀ ਇਹਦੇ ਪ੍ਰਤੀ ਜਦੋਂ ਤੋਂ ਨੋਮੀਨੇਸ਼ਨ ਸ਼ੁਰੂ ਹੋਏ ਨੇ, ਸਾਡੇ ਵੱਲੋਂ ਜੋ ਸੰਬੰਧਿਤ ਸਾਡੇ ਤਿੰਨ ਬਲਾਕ ਪੈਂਦੇ ਨੇ ਜੀ, ਬਲਾਕ ਮੁੱਲਾਪੁਰ, ਬਲਾਕ ਰਾਏਕੋਟ ਤੇ ਪੰਜ ਕੁ ਪਿੰਡ ਸਾਡੇ ਕੋਲ ਬਲਾਕ ਡੇਹਲੋਂ ਦੇ ਵੀ ਨੇ। ਸੋ ਮੁੱਲਾਪੁਰ ਜੋ ਜੀਟੀਬੀ ਕਾਲਜ ਸਾਡੇ ਨੋਮੀਨੇਸ਼ਨ ਸੈਂਟਰ ਮੁੱਲਾਪੁਰ ਬਲਾਕ ਦਾ ਬਣਿਆ ਵਾ, ਉੱਥੇ ਸਾਡੇ ਵੱਲੋਂ ਫੋਰਸ ਤੈਨਾਤ ਆ ਤੇ 1 ਤੋਂ 4 ਤੱਕ ਬਿਲਕੁਲ peaceful, free and fair nominations ਭਰੇ ਗਏ ਨੇ, ਜਿਸ ਵਿੱਚ ਹੁਣ ਅਸੀਂ ਨੋਮੀਨੇਸ਼ਨ ਜੋ 6 ਤਰੀਕ ਨੂੰ ਫਾਈਨਲ ਹੋਏ ਨੇ, ਉਸ ਦੇ ਤਹਿਤ ਜੋ 6 ਤੋਂ ਲੈ ਕੇ 14 ਤੱਕ ਦਾ ਸਮਾਂ ਸੀਗਾ, ਸਾਡੇ ਵੱਲੋਂ ਜੋ ਸਾਡੇ 100 ਦੇ ਕਰੀਬ ਪਿੰਡ ਨੇ ਜਿਨ੍ਹਾਂ ਦੇ ਵਿੱਚ ਇਲੈਕਸ਼ਨਸ ਹੋ ਰਹੀਆਂ ਨੇ, ਸੋ ਉਹਨਾਂ ਸਾਰੇ ਪਿੰਡਾਂ ਦੇ ਵਿੱਚ ਸਾਡੇ ਵੱਲੋਂ ਪੈਟਰੋਲਿੰਗ ਪਾਰਟੀਆਂ ਕੱਢੀਆਂ ਗਈਆਂ ਨੇ, ਸੈਕਟਰ ਅਫਸਰਸ ਕੱਢੇ ਗਏ ਨੇ ਤੇ ਲੋਕਾਂ ਨੂੰ ਅਸੀਂ ਇਲੈਕਸ਼ਨ ਬਾਰੇ ਜਾਗਰੂਕ ਵੀ ਕਰ ਰਹੇ ਹਾਂ ਤੇ ਉਹਨਾਂ ਦੇ ਕੌਨਫੀਡੈਂਸ ਇਨਸਟਿਲ ਕਰਨ ਲਈ ਅੱਜ ਅਸੀਂ ਇੱਕ ਫਲੈਗ ਮਾਰਚ, ਰੋਡ ਮਾਰਚ ਵੀ ਕੱਢਿਆ ਵਾ, ਜਿਸ ਵਿੱਚ ਅਸੀਂ ਮਾੜੇ ਕ੍ਰਿਮੀਨਲ ਐਲੀਮੈਂਟਸ ਨੂੰ ਵਾਰਨਿੰਗ ਦਿੱਤੀ ਹੈ ਕਿ ਅਗਰ ਉਹ ਕਿਸੇ ਵੀ ਤਰੀਕੇ ਨਾਲ ਕੋਈ ਕੋਡ ਆਫ ਕੰਡਕਟ the violation ਕਰਦੇ ਨੇ, ਕੋਈ ਕ੍ਰਾਈਮ ਕਰਦੇ ਨੇ, ਕੋਈ ਇਹੋ ਜਿਹੀ ਹਰਕਤ ਕਰਦੇ ਨੇ, ਤਾਂ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਤੇ ਚੰਗੇ ਲੋਕਾਂ ਨੂੰ ਇਹ ਦਿਸ਼ਾ ਹੈ ਕਿ ਉਹ ਆਪਣਾ ਫ੍ਰੀ ਐਂਡ ਫੇਅਰ, ਬਿਲਕੁਲ ਬਿਨਾਂ ਕਿਸੇ ਡਰ ਦੇ, ਭੈ ਦੇ ਆਪਣਾ ਰਾਈਟ ਟੂ ਵੋਟ ਐਕਸਰਸਾਈਜ਼ ਕਰਨ ਤੇ ਖੁੱਲ੍ਹੇ ਆਮ ਜਾ ਕੇ ਵੋਟਾਂ ਪਾਉਣ। ਕਿਸੇ ਵੀ ਤਰੀਕੇ ਨਾਲ ਕਿਸੇ ਵੀ ਚੀਜ਼ ਤੋਂ ਡਰਨ ਦੀ ਲੋੜ ਨਹੀਂ। ਤੇ ਅਗਰ ਕਿਸੇ ਵੀ ਤਰੀਕੇ ਨਾਲ ਤੁਹਾਨੂੰ ਹੋਰ ਵੀ ਕੋਈ ਵਾਇਓਲੇਸ਼ਨ ਮਿਲਦੀ ਹੈ ਤਾਂ ਤੁਰੰਤ ਪੁਲਿਸ ਦੇ ਧਿਆਨ ਵਿੱਚ ਲੈ ਕੇ ਆਓ, ਤਾਂ ਕਿ ਅਸੀਂ ਇਹ ਇਲੈਕਸ਼ਨਾਂ ਜੋ 14 ਦਸੰਬਰ ਨੂੰ ਹੋ ਰਹੀਆਂ ਨੇ, ਬਿਲਕੁਲ ਪੀਸਫੁਲ ਤੇ ਟਰਾਂਸਪੇਰੈਂਟ ਇਹਨਾਂ ਨੂੰ ਸਿਰੇ ਚਾੜ੍ਹ ਸਕੀਏ।
ਸਰ, ਜਿਨ੍ਹਾਂ ਨੇ ਅਸਲਾ ਨਹੀਂ ਜਮ੍ਹਾਂ ਕਰਾਇਆ, ਉਹਨਾਂ ਨੂੰ ਕੀ?
ਜੋ ਕੋਡ ਆਫ ਕੰਡਕਟ ਦੇ ਤਹਿਤ ਹਦਾਇਤਾਂ ਦਿੱਤੀਆਂ ਜਾਂਦੀਆਂ, ਜਿਸ ਵਿੱਚ ਕਿ ਅਸਲਾ ਜਮ੍ਹਾਂ ਕਰਾਉਣਾ, ਕਾਫੀ ਅਸਲਾ 60-70% ਤਾਂ ਜਮ੍ਹਾਂ ਹੋ ਚੁੱਕਾ ਹੈ ਜੀ, ਜੋ ਜਿਨ੍ਹਾਂ ਦਾ ਰਹਿੰਦਾ ਉਹ ਵੀ ਜਲਦ ਤੋਂ ਜਲਦ ਜਮ੍ਹਾਂ ਕਰਾਉਣ। ਇਸ ਤੋਂ ਇਲਾਵਾ ਜਿਵੇਂ ਦਾਰੂ ਤੁਸੀਂ ਨਹੀਂ ਪਿਲਾ ਸਕਦੇ, ਫ੍ਰੀ ਦੇ ਵਿੱਚ ਕੋਈ ਸੂਟ, ਕੋਈ ਹੋਰ ਵਸਤਰ ਨਹੀਂ ਦੇ ਸਕਦੇ, ਪੈਸੇ ਨਹੀਂ ਵੰਡ ਸਕਦੇ। ਸੋ ਕਿਸੇ ਤਰੀਕੇ ਨਾਲ ਇਹਨਾਂ ਚੀਜ਼ਾਂ ਦੀ ਜੇ ਵਾਇਓਲੇਸ਼ਨ ਪਾਈ ਜਾਂਦੀ ਹੈ ਤਾਂ ਸਾਡੇ ਵੱਲੋਂ ਤੁਰੰਤ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਪੁਲਿਸ ਵੱਲੋਂ ਜੋਧਾਂ ਤੋਂ ਵੀ ਸ਼ਰਾਬ ਪਕੜੀ ਗਈ ਹੈ ਕਿਸੇ ਵੀ?
ਬਿਲਕੁਲ ਜੀ, ਇੱਕ ਕੱਲ੍ਹ ਅਸੀਂ ਪਰਚਾ ਦਰਜ ਕੀਤਾ ਜਿਹਦੇ ਵਿੱਚ ਕਰੀਬ 14 ਦੇ ਕਰੀਬ ਪੇਟੀਆਂ ਦਾਰੂ ਮਿਲੀ ਹੈ ਸਾਨੂੰ ਜੋਧਾ ਪਿੰਡ ਦੇ ਵਿੱਚ। ਸੋ ਉਸ ਵਿੱਚ ਅਸੀਂ ਜੋ ਜਿਸ ਦੇ ਘਰੋਂ ਇਹ ਮਿਲੀ ਸੀ, ਭਿੰਦਰ ਨਾਮ ਦਾ ਵਿਅਕਤੀ, ਉਸ ਦੇ ਖਿਲਾਫ ਅਸੀਂ ਐਕਸਾਈਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ।
ਬਾਕੀ ਸਰ, ਅਮਨ ਸ਼ਾਂਤੀ ਨਾਲ ਮੁਕੰਮਲ ਹੋਣਗੀਆਂ ਵੋਟਾਂ?
ਬਿਲਕੁਲ ਜੀ, ਸਾਨੂੰ ਇਹ ਉਮੀਦ ਵੀ ਹੈ ਤੇ ਅਸੀਂ ਪੂਰੇ ਉਸ ਚੀਜ਼ ਲਈ ਮੁਸਤੈਦ ਵੀ ਹਾਂ। ਸਾਡੇ ਵੱਲੋਂ ਅਲੱਗ-ਅਲੱਗ ਜਿੰਨੇ ਪਿੰਡਾਂ ਦੇ ਵਿੱਚ ਸਾਡੀਆਂ ਇਲੈਕਸ਼ਨਸ ਹੋ ਰਹੀਆਂ ਨੇ, ਜਿੰਨੇ ਬਲਾਕ 'ਚ ਹੋ ਰਹੀਆਂ ਨੇ, ਜਿੰਨੀਆਂ ਸਾਨੂੰ ਅਲੱਗ-ਅਲੱਗ ਜ਼ਿਲ੍ਹਾ ਪ੍ਰੀਸ਼ਦ ਜਾਂ ਪੰਚਾਇਤ ਸਮਿਤੀ ਦੀਆਂ ਜ਼ੋਨਾਂ ਪੈਂਦੀਆਂ ਨੇ, ਸਾਰੇ ਕੈਂਡੀਡੇਟਸ ਨਾਲ ਸਾਡਾ ਵਾਰਤਾਲਾਪ ਆ ਤੇ ਅਸੀਂ ਸਾਰਿਆਂ ਨੂੰ ਇਨਸ਼ੋਰ ਕਰਨਾ ਚਾਹੁੰਦੇ ਹਾਂ ਕਿ ਬਿਲਕੁਲ free, fair and transparent elections ਹੋਣਗੀਆਂ। ਤੇ ਲੋਕਾਂ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਬਿਲਕੁਲ ਫ੍ਰੀਲੀ ਆਓ। ਜੇ ਤੁਹਾਨੂੰ ਫਿਰ ਵੀ ਕਿਸੇ ਤਰੀਕੇ ਦੀ ਕੋਈ ਵਾਇਓਲੇਸ਼ਨ ਜਾਂ ਕਿਤੇ ਕੋਈ ਵੀ ਇਹੋ ਜਿਹੀ ਚੀਜ਼ ਮਿਲਦੀ ਹੈ ਤਾਂ ਤੁਰੰਤ ਸਾਨੂੰ ਇਨਫੋਰਮ ਕਰ ਸਕਦੇ ਹੋ, SHO ਨੂੰ, DSP ਨੂੰ, ਮੈਨੂੰ ਆਪਣਾ, ਜਾਂ ਫਿਰ ਕੰਟਰੋਲ ਰੂਮ ਤੇ ਇਨਫੋਰਮ ਕਰ ਸਕਦੇ ਹਾਂ, ਜਾਂ ਹਰ ਬਲਾਕ ਦੇ ਵਿੱਚ ਇੱਕ ਕੰਪਲੇਂਟ ਸੈੱਲ ਬਣਾਇਆ ਗਿਆ ਵਾ ਜਿਸ ਦੇ ਵਿੱਚ SDO level ਦੇ ਅਫਸਰ ਤੈਨਾਤ ਨੇ। ਤੁਸੀਂ ਉਹਨਾਂ ਨੂੰ ਈਮੇਲ ਜਾਂ ਦਰਖਾਸਤ ਵੀ ਦੇ ਸਕਦੇ ਹੋ। ਸੋ ਅਸੀਂ ਤੁਰੰਤ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ ਤਾਂ ਕਿ ਇਹ ਇਲੈਕਸ਼ਨਸ ਬਿਲਕੁਲ ਪੀਸਫੁਲ ਨੇਪਰੇ ਚੜ੍ਹ ਸਕਣ।
ਡਿਪਟੀ ਸਾਹਿਬ, ਕੋਈ ਕਿਸੇ ਕੈਂਡੀਡੇਟ ਵੱਲੋਂ ਕਿਸੇ ਨੂੰ ਧਮਕੀ ਦਾ ਜਾਂ ਕੋਈ ਹੋਰ ਕੋਈ ਇੱਦਾਂ ਦੀ ਸ਼ਿਕਾਇਤ ਆਈ?
ਨਹੀਂ, ਹਜੇ ਤੱਕ ਕੋਈ ਇਹੋ ਜਿਹੀ ਸ਼ਿਕਾਇਤ ਨਹੀਂ ਆਈ ਜੀ ਕੋਈ ਕੈਂਡੀਡੇਟ ਨੂੰ ਧਮਕੀ ਆਉਣ ਦੀ, ਬਟ ਫਿਰ ਵੀ ਜੇ ਕੋਈ ਆਉਂਦੀ ਹੈ, ਅਸੀਂ ਤੁਰੰਤ ਉਸ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਜੀ।
ਸਰ, ਚੋਣਾਂ ਦੇ ਮੱਦੇਨਜ਼ਰ ਤੁਹਾਡੇ ਵੱਲੋਂ ਹੋਰ ਕੀ ਕੀ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ?
ਇਸ ਤੋਂ ਇਲਾਵਾ ਜੀ, ਜਿਵੇਂ ਤੁਹਾਨੂੰ ਮੈਂ ਸ਼ੁਰੂ 'ਚ ਦੱਸਿਆ ਵੀ ਨੋਮੀਨੇਸ਼ਨ ਸੈਂਟਰ ਜੋ ਸਾਡੇ ਜਿੱਥੇ ਸਟਰੋਂਗ ਰੂਮ ਬਣੇ ਨੇ, ਜਿੱਥੇ 17 ਤਰੀਕ ਨੂੰ ਕਾਊਂਟਿੰਗ ਹੋਣੀ ਹੈ, ਉੱਥੇ ਅਸੀਂ ਸਖਤ ਗਾਰਦਾਂ ਲਗਾਈਆਂ ਗਈਆਂ ਨੇ। ਇਸ ਤੋਂ ਇਲਾਵਾ ਜਿੰਨੇ ਸਾਡੇ ਪੋਲਿੰਗ ਬੂਥ ਬਣਨੇ ਆ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਕਿਸੇ 'ਚ ਦੋ, ਕਿਸੇ 'ਚ ਤਿੰਨ, ਤਾਂ ਅਸੀਂ ਬੂਥ ਦੀ ਸਿਕਿਉਰਿਟੀ ਤੈਨਾਤ ਕੀਤੀ ਹੈ ਤਾਂ ਕਿ ਜਦੋਂ 13 ਤਰੀਕ ਨੂੰ ਸ਼ਾਮ ਨੂੰ ਸਾਡੀਆਂ ਪੋਲਿੰਗ ਪਾਰਟੀਆਂ ਉੱਥੇ ਪਹੁੰਚਣਗੀਆਂ ਤਾਂ ਸਾਡੀ ਪੁਲਿਸ ਫੋਰਸ ਨਾਲ ਤੈਨਾਤ ਹੋਊਗੀ ਤਾਂ ਕਿ ਉੱਥੇ safety, security polling ballot papers ਦੀ ਇਨਸ਼ੋਰ ਕਰ ਸਕੀਏ। ਤੇ ਜਦੋਂ ਤੱਕ ਉਹ ਸਾਰੀਆਂ ਬੱਸਾਂ ਵਾਪਸ ਸਾਡੇ ਸਟੇਸ਼ਨ ਤੇ ਨਹੀਂ ਪਹੁੰਚ ਜਾਂਦੀਆਂ ਜਿੱਥੇ ਸਟਰੋਂਗ ਰੂਮ ਬਣਾਇਆ ਗਿਆ ਵਾ, ਤਾਂ ਸਾਡੀ ਪੁਲਿਸ ਫੋਰਸ ਨਾਲ ਤੈਨਾਤ ਰਹੂਗੀ। ਇਸ ਤੋਂ ਇਲਾਵਾ ਸਾਡੇ ਵੱਲੋਂ PCR ਵੈਨਾਂ ਕੱਢੀਆਂ ਗਈਆਂ ਨੇ, ਪੈਟਰੋਲਿੰਗ ਪਾਰਟੀਆਂ ਕੱਢੀਆਂ ਗਈਆਂ ਨੇ, ਜੋ ਹਰ ਸਮੇਂ ਨਿਗਾਹ ਰੱਖਦੀਆਂ ਨੇ ਕਿ ਕੋਈ ਸ਼ਰਾਰਤੀ ਅਨਸਰ ਕੋਈ ਬਾਹਰ ਘੁੰਮ ਰਿਹਾ ਹੋਵੇ, ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਕੀਤਾ ਜਾ ਰਿਹਾ। ਜੋ ਸਾਡੇ ਸੈਂਸਿਟਿਵ ਪਿੰਡ ਨੇ ਜਾਂ ਜਿਹੜੇ ਸਾਡੇ ਟਰਬਲ ਮੇਕਰਸ ਨੇ, ਜਿਹੜੇ ਕ੍ਰਿਮੀਨਲ ਨੇ ਪੁਰਾਣੇ, ਉਹਨਾਂ ਨੂੰ ਅਸੀਂ ਵਾਰਨਿੰਗ ਦੇ ਰਹੇ ਹਾਂ, ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਕੀਤੇ ਜਾ ਰਹੇ ਨੇ। ਸੋ ਹਰ ਤਰੀਕੇ ਨਾਲ ਅਸੀਂ ਇਹ ਚੀਜ਼ਾਂ ਇਨਸ਼ੋਰ ਕਰ ਰਹੇ ਹਾਂ।
Thank you sir.